ਪਿਛਲੇ ਲੰਬੇ ਸਮੇਂ ਤੋਂ ਸੈਲੀ ਰੋਡ ਤੇ ਕਈ ਹਾਦਸੇ ਹੋ ਚੁੱਕੇ ਹਨ, ਜਿਸ ਦੇ ਵਿੱਚ ਕਈ ਲੋਕ ਆਪਣੀ ਕੀਮਤੀ ਜਾਨਾਂ ਵੀ ਗਵਾ ਚੁੱਕੇ ਹਨ ਅਤੇ ਕਈ ਲੋਕਾਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਹਨ। ਇਸ ਮਸਲੇ ਉੱਤੇ ਗੰਭੀਰਤਾ ਨਾਲ ਵਿਚਾਰ ਕਰਦਿਆਂ ਚੇਅਰਮੈਨ ਪੰਜਾਬ ਤੇ ਹਲਕਾ ਪਠਾਨਕੋਟ ਦੇ ਇੰਚਾਰਜ ਵਿਭੂਤੀ ਸ਼ਰਮਾ ਵੱਲੋਂ ਸੈਲੀ ਰੋਡ ਤੇ ਟ੍ਰੈਫਿਕ ਨੂੰ ਸੁਚਾਰੂ ਬਣਾਉਣ ਲਈ ਡਿਵਾਈਡਰਾਂ ਦੇ ਮੋਡੀਫਿਕੇਸ਼ਨ ਕੀਤੇ ਗਏ ਹਨ। ਜਿੱਥੇ ਵੱਖ-ਵੱਖ ਡਿਵਾਈਡਰਾਂ ਦੇ ਉੱਤੇ ਸਪੀਡ ਬ੍ਰੇਕਰ ਬਣਾਏ ਗਏ ਹਨ, ਉੱਥੇ ਹੀ ਡਿਵਾਈਡਰਾਂ ਦੇ ਨਾਲ ਆਈ ਕੈਟ ਵੀ ਲਗਾਏ ਗਏ ਹਨ ਅਤੇ ਬੰਦ ਪਏ ਡਿਵਾਈਡਰ ਖੋਲ੍ਹੇ ਵੀ ਗਏ ਹਨ। ਸੈਲੀ ਰੋਡ ਤੇ ਇਸ ਕੰਮ ਦਾ ਜਾਇਜ਼ਾ ਲੈਣ ਪਹੁੰਚੇ ਵਿਭੂਤੀ ਸ਼ਰਮਾ ਨੇ ਦੱਸਿਆ ਕਿ ਵੱਖ-ਵੱਖ ਥਾਵਾਂ ਤੇ ਸੈਲੀ ਰੋਡ ਦੀ ਮੋਡੀਫਿਕੇਸ਼ਨ ਕੀਤੀ ਗਈ ਹੈ ਅਤੇ ਰੋਇਲ ਅਸਟੇਟ ਨੂੰ ਜਾਂਦੇ ਰਸਤੇ ਕੋਲ ਇੱਕ ਲਾਈਟ ਵੀ ਲਗਾਈ ਗਈ ਹੈ, ਤਾਂ ਜੋ ਇੱਥੋਂ ਗੁਜ਼ਰ ਰਹੀਆਂ ਗੱਡੀਆਂ ਇਸ ਲਾਈਟ ਨੂੰ ਦੇਖ ਕੇ ਆਪਣੀ ਸਪੀਡ ਨੂੰ ਘੱਟ ਕਰ ਲੈਣ ਅਤੇ ਕੋਈ ਵੀ ਹਾਦਸਾ ਨਾ ਵਾਪਰੇ। ਉੱਥੇ ਇਸ ਮੌਕੇ ਤੇ ਸੈਲੀ ਰੋਡ ਤੇ ਰਹਿੰਦੇ ਸ਼ਹਿਰ ਵਾਸੀਆਂ ਨੇ ਵਿਭੂਤੀ ਸ਼ਰਮਾ ਵੱਲੋਂ ਕਰਵਾਏ ਗਏ ਇਸ ਕਾਰਜ ਦਾ ਤਹਿ ਦਿਲ ਤੋਂ
ਸਭ ਤੋਂ ਪਹਿਲੇ ਤੇ ਇੱਥੇ ਇਸ ਏਰੀਏ ਦੇ ਵਿੱਚ ਇੱਕ ਡਿਵਾਈਡਰ ਸੀਗਾ, ਜਿਹੜਾ ਕਿ ਇੱਥੋਂ ਬੰਦ ਸੀਗਾ ਤੇ ਲੋਕ ਘੁੰਮ ਕੇ ਦੂਸਰੀ ਸਾਈਡ ਤੋਂ ਆਉਂਦੇ ਸੀ। ਉਹਦੇ ਕਾਰਨ ਇਹ ਕਿ ਜਦੋਂ ਰੋਂਗ ਸਾਈਡ ਤੋਂ ਕੋਈ ਗੱਡੀ ਆਉਂਦੀ ਹੈ ਤਾਂ ਐਕਸੀਡੈਂਟ ਜਿਹੜੇ ਬਹੁਤ ਜ਼ਿਆਦਾ ਹੁੰਦੇ ਸੀ। ਔਰ ਇੱਥੇ ਇਸ ਰੋਡ ਦੇ ਉੱਤੇ ਦੋ ਤਿੰਨ ਹਾਦਸੇ ਇਹੋ ਜਿਹੇ ਹੋ ਗਏ ਕਿ ਘਰਾਂ ਦੇ ਜਿਹੜੇ ਆਪਣੇ ਨੌਜਵਾਨ ਬੱਚੇ ਆ, ਉਹ ਚਿਰਾਗ ਘਰਾਂ ਦੇ ਬੁੱਝੇ ਆ। ਔਰ ਮਤਲਬ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸਾਰੇ ਕਲੋਨੀ ਨਿਵਾਸੀਆਂ ਨੇ ਵੀ ਇੱਕ ਡਿਮਾਂਡ ਕੀਤੀ ਸੀਗੀ ਔਰ ਇਹਨਾਂ ਦੀ ਡਿਮਾਂਡ ਨੂੰ ਪੂਰਾ ਕਰਦੇ ਹੋਏ ਅਸੀਂ 12 ਤੋਂ ਲੈ ਕੇ 16, 18 ਜਿਹੜੇ ਆ ਸਪੀਡ ਬ੍ਰੇਕਰ ਇਸ ਰੋਡ ਤੇ ਲਗਾਏ ਆ ਔਰ ਬਲਿੰਕਿੰਗ ਲਾਈਟਸ ਲਗਾਈਆਂ ਨੇ। ਅੱਜ ਇੱਕ ਵੱਡੀ ਲਾਈਟ ਜਿਹੜੀ ਸੋਲਰ ਲਾਈਟ ਹੈ, ਜਿਹੜੀ ਰਾਤ ਨੂੰ ਔਰ ਦਿਨ ਨੂੰ ਜਿਹੜੀ ਆ ਦੂਰੋਂ ਹੀ ਲੱਗੇਗਾ ਪਤਾ ਕਿ ਇੱਥੇ ਲਿੰਕ ਰੋਡ ਨਾਲ ਹੈ, ਤੇ ਜਿਹੜੀ ਦੂਰੋਂ ਗੱਡੀ ਆਂਦੀ ਹੋਏਗੀ ਉਹ ਆਹਿਸਤਾ ਹੋ ਜਾਏਗੀ ਔਰ ਜਿਹੜੇ ਹਾਦਸੇ ਹੁੰਦੇ ਨੇ ਉਹਨਾਂ ਹਾਦਸਿਆਂ ਤੋਂ ਬਚਾਅ ਹੋ ਸਕਦਾ, ਕਿਉਂਕਿ ਇਨਸਾਨੀ ਜਾਨ ਜਿਹੜੀ ਬਹੁਤ ਕੀਮਤੀ ਹੈ। ਜਿਸ ਪਰਿਵਾਰ ਤੇ ਗੁਜ਼ਰਦੀ ਹੈ, ਉਸ ਪਰਿਵਾਰ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਹੁੰਦਾ ਹੈ। ਸੋ ਇਸ ਕਰਕੇ ਇਹ ਬਹੁਤ ਜ਼ਰੂਰੀ ਸੀਗਾ। ਮੈਂ ਆਪਣੇ ਸਾਰੇ ਸਰਕਾਰ ਦਾ, ਆਪਣੇ ਸੀਐਮ ਸਾਹਿਬ ਦਾ ਔਰ ਕਾਰਪੋਰੇਸ਼ਨ ਦਾ ਵੀ ਧੰਨਵਾਦ ਕਰਦਾ ਕਿ ਅਸੀਂ ਜਦੋਂ ਉਹਨਾਂ ਨੂੰ ਕਿਹਾ ਤੇ ਉਸੇ ਵੇਲੇ ਇਹਦੇ ਤੇ ਫੌਰਨ ਐਕਸ਼ਨ ਹੋਇਆ ਔਰ ਅੱਜ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਲੱਗ ਗਈਆਂ ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਾਰੀ ਸੁਸਾਇਟੀ ਜਿਹੜੀ ਹੈ, ਇਹਨਾਂ ਨੇ ਹਮੇਸ਼ਾ ਸਾਡੇ ਨਾਲ ਸਾਥ ਦਿੱਤਾ ਹੈ। ਜਿੱਥੇ ਵੀ ਕੋਈ ਜ਼ਰੂਰਤ ਹੋਏ, ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਹੈ ਔਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦਾ ਮਸਲੇ ਜਿਹੜੇ ਉਹ ਹੱਲ ਕੀਤੇ ਜਾਣ। ਸੋ ਮੈਂ ਪਠਾਨਕੋਟ ਦੇ ਸਾਰੇ ਨਿਵਾਸੀਆਂ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਜਿੱਥੇ ਵੀ ਕੋਈ ਪ੍ਰੋਬਲਮ ਹੁੰਦੀ ਹੈ, ਉਹ ਜ਼ਰੂਰ ਦੱਸੋ, ਤਾਂ ਕਿ ਅਸੀਂ ਜਿਹੜਾ ਆ ਉਹਦਾ ਫੌਰਨ ਕੋਈ ਨਾ ਕੋਈ ਉਹਦਾ ਹੱਲ ਕਰ ਸਕੀਏ, ਕਿਉਂਕਿ ਇਹ ਮਹੀਨਾ ਪਹਿਲੇ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਸੀਗਾ ਔਰ ਇੱਕ ਬਹੁਤ ਕੀਮਤੀ ਜਾਨ ਜਿਹੜੀ ਉਹ ਚਲੀ ਗਈ ਸੀਗੀ। ਉਹ ਜਾਨਾਂ ਤੇ ਅਸੀਂ ਵਾਪਸ ਨਹੀਂ ਕਰ ਸਕਦੇ, ਲੇਕਿਨ ਇਹ ਹੈ ਕਿ ਅਸੀਂ ਜਦੋਂ ਇੱਕ ਪ੍ਰੀਕਾਸ਼ਨ ਲੈ ਸਕਨੇ ਹਾਂ ਇਸ ਤਰੀਕੇ ਦੇ ਨਾਲ, ਕਿਉਂਕਿ ਜੇ ਲੋਕ ਜਿਹੜੇ ਆ ਇੱਥੇ ਮੁੰਡੇ ਜਾਂ ਯੰਗ ਲੋਕ, ਬੱਚੇ ਜਿਹੜੇ ਹੁੰਦੇ ਆ, ਉਹ ਬੜੀ ਤੇਜ਼ੀ ਨਾਲ ਸਕੂਟਰ, ਮੋਟਰਸਾਈਕਲ ਚਲਾਉਂਦੇ ਆ। ਇਸ ਕਰਕੇ ਉਹਨਾਂ ਦੀ ਸਪੀਡ ਨੂੰ ਆਸਤਾ ਕਰਨ ਵਾਸਤੇ ਅਸੀਂ ਸਪੀਡ ਬ੍ਰੇਕਰ ਜਿਹੜੇ ਇੱਥੇ ਲਗਾਤੇ ਆ, ਲਾਈਟਾਂ ਲਗਾਤੀਆਂ ਤਾਂ ਕਿ ਦੂਰੋਂ ਹੀ ਪਤਾ ਚੱਲ ਸਕੇ ਕਿ ਲਿੰਕ ਰੋਡ ਜਿਹੜੇ ਨੇ ਇਹਦੇ ਨਾਲ, ਇਸ ਸੜਕ ਦੇ ਨਾਲ ਜੁੜੇ ਆ ਔਰ ਕੱਲ੍ਹ ਤੋਂ ਆਉਣ ਵਾਲੇ ਟਾਈਮ 'ਚ ਕੋਈ ਹਾਦਸਾ ਨਾ ਹੋਏ। ਇਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਰਾ ਜਿਹੜਾ ਕੰਮ ਕੀਤਾ ਗਿਆ। ਬਹੁਤ ਬਹੁਤ ਧੰਨਵਾਦ।
ਮੈਂ ਕੁਲਦੀਪ ਕੁਮਾਰ ਗੁਪਤਾ, ਇਹ ਮੁਹੱਲਾ ਨਿਵਾਸੀ। ਅਸੀਂ ਇੱਥੇ ਦੇਖਿਆ ਕਿ ਵੀ ਰੋਡ ਦੇ ਵਿੱਚ ਨਾ ਬੜੇ ਐਕਸੀਡੈਂਟ ਹੋ ਰਹੇ ਸੀਗੇ ਤੇ ਬੜੀ ਮੁਸ਼ਕਿਲ ਆਉਂਦੀ ਪਈ ਸੀਗੀ ਤੇ ਮੁਹੱਲੇ ਦੇ ਕਾਫੀ ਲੋਕ ਇਕੱਠੇ ਹੋਏ ਆ ਤੇ ਅਸੀਂ ਇਹਦੇ ਤੇ ਵਿਚਾਰਿਆ ਕਿ ਇੱਕ ਤੇ ਡਿਵਾਈਡਰ ਇੱਥੇ ਖੋਲ੍ਹਣਾ ਸੀਗਾ ਜੀ, ਤੇ ਅਸੀਂ ਇਹਨਾਂ ਨਾਲ ਜਿਹੜੀ ਸ਼ਰਮਾ ਜੀ ਨਾਲ, ਵਿਭੂਤੀ ਸ਼ਰਮਾ ਜੀ ਨਾਲ ਰਿਕੁਐਸਟ ਕੀਤੀ ਹੈ ਤੇ ਬੜੀ ਮਤਲਬ ਇਹਨਾਂ ਨੇ ਨਾ ਕੰਧੇ ਨਾਲ ਕੰਧਾ ਮਿਲਾ ਕੇ ਸਾਡਾ ਬਹੁਤ ਸਾਥ ਦਿੱਤਾ ਔਰ ਮਤਲਬ ਫਟਾਫਟ ਇਹ ਕੰਮ ਕਰਵਾਇਆ, ਜਿਹਦੇ ਕਰਕੇ ਜੀ ਅੱਜ ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਜੀ ਤੇ thanks ਵੀ ਕਰਨੇ ਆ ਜੀ ਕਿ ਜਿਤਨੇ ਸਾਰੇ ਸਪੀਡ ਬ੍ਰੇਕਰ ਲਗਾਏ ਆ, ਜ਼ਰੂਰਤ ਸੀਗੀ ਅੱਜ ਦੇ ਸਮੇਂ ਦੀ, ਤੇ ਇਹ ਵੀ ਬੜਾ ਅੱਛਾ ਕੀਤਾ। ਔਰ ਇਹਦੇ ਉੱਤੇ ਸੋਨੇ ਤੇ ਸੁਹਾਗਾ ਇਹ ਹੋਇਆ ਕਿ ਲਾਈਟਾਂ ਵੀ ਲਗਵਾਤੀਆਂ ਜੀ, ਸੋਲਰ ਲਾਈਟਾਂ, ਤਾਂ ਕਿ ਦੂਰੋਂ ਹੀ ਪਤਾ ਲੱਗ ਜਾਏ ਵੀ ਇੱਥੇ ਮੋੜ ਹੈਗਾ ਤੇ ਹਾਦਸੇ ਤੋਂ ਬਚਿਆ ਜਾ ਸਕੇ। Thank you so much ਜੀ।